ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਦੋਸਤੋ, ਤੇ ਵੀਰ ਗੁਰਜੰਟ ਦੇ ਕੋਲੇ ਆਏ ਆ। ਇਸ ਘਰੋਂ ਦੋਸਤੋ ਤਕਰੀਬਨ ਦੋ ਪਸ਼ੂ ਦਿਖਾਵਾਂਗੇ। ਇੱਕ M29 ਦੀ ਝੋਟੀ ਆ, ਵੀਰ ਕਹਿੰਦਾ ਵੀ M29 ਦੀ ਝੋਟੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਚੰਗੀ ਝੋਟੀ ਮਿਲਕ ਰਿਕਾਰਡ ਵੱਲੋਂ ਆ। ਇੱਕ ਵਹਿੜ ਦਿਖਾ ਦਾਂਗੇ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਦੋਸਤੋ ਵਹਿੜ ਆ, ਇਹ ਵੀ ਵਿਕਾਊ ਆ। ਦੋ ਨਗ ਆ। ਦੋ ਦੀ ਡਿਟੇਲ ਜਿਹੜੀ ਆਪਾਂ ਵੀਰ ਗੁਰਜੰਟ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਜਿਹੜਾ ਤੁਸੀਂ ਆਪਣੀ ਘਰ ਵਿਜ਼ਿਟ ਕਰਕੇ ਆ ਨਿਰਖ ਪਰਖਾ ਤਸੱਲੀ ਆ ਉਹ ਜ਼ਰੂਰ ਕਰ ਸਕਦੇ ਹੋ। ਤੇ ਸਰਹਾਲੀ ਬਿਲਕੁਲ ਲਾਗੇ ਆ ਦੋਸਤੋ, 2 ਕਿਲੋਮੀਟਰ ਦੀ ਦੂਰੀ ਸਾਰੀ ਸਰਹਾਲੀ ਦੀ ਆ। ਤੇ ਸੁਹਾਵਾ ਪਿੰਡ ਜਿਹੜੀ ਤੁਸੀਂ ਖਾਸ ਵਿਜ਼ਿਟ ਕਰਨੀ ਆ ਤੇ ਗੱਲਬਾਤ ਆਪਾਂ ਵੀਰ ਗੁਰਜੰਟ ਦੇ ਨਾਲ ਕਰਦੇ ਆ। ਸੋ ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਅੱਜ 25 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, 5 ਵਜੇ ਸ਼ਾਮ ਦਾ ਸਮਾਂ ਹੈਗਾ। ਸਭ ਤੋਂ ਪਹਿਲਾਂ ਵੀਰੇ ਗੁਰਜੰਟ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ ਜੀ ਤੁਹਾਨੂੰ।
ਇੱਕ ਪਿੰਡ ਵੀ ਬਾਈ ਗੁਰਜੰਟ ਆਪਣਾ ਪੁਰਾਣਾ ਪਿੰਡ ਵੀ ਇਹੋ ਸੀ ਹੈ?
ਹਾਂਜੀ ਹਾਂਜੀ, ਪੁਰਾਣਾ ਪਿੰਡ ਵੀ ਹੈ।
ਇੱਥੋਂ ਫਿਰ ਉੱਥੇ ਜਾਣੇ ਹੋ ਗਏ ਤਰਨ ਤਾਰਨ ਸ਼ਹਿਰ ਦੇ ਵਿੱਚ, ਉੱਥੋਂ ਇੱਕ ਵਾਰੀ ਫਿਰ ਵਾਪਸੀ ਅੱਜ ਪਿੰਡ ਹੋ ਗਈ।
ਹਾਂਜੀ ਹਾਂਜੀ, ਉੱਥੋਂ ਵਾਪਸੀ ਆਈ ਫੇਰ ਜੀ।
ਠੀਕ ਹੈ ਭਰਾ। ਤੇ ਅੱਜ ਕੱਲ੍ਹ ਜਿਹੜੀਆਂ ਦੋਸਤੋ ਇਸ ਤੋਂ ਬਾਅਦ ਜਿਹੜੀਆਂ ਵੀਡੀਓ ਪੈਣਗੀਆਂ ਸੁਹਾਵੇ ਪਿੰਡ ਤੋਂ ਵੀਰ ਗੁਰਜੰਟ ਦੀਆਂ ਪੈਣਗੀਆਂ, ਠੀਕ ਹੈ ਜੀ। ਤੇ ਪਹਿਲਾਂ ਵੀ ਤੁਸੀਂ ਗੁਰਜੰਟ ਬਾਈ ਨੂੰ ਜਾਣਦੇ ਹੋ ਬਹੁਤੇ ਵੀਰ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਆ ਰਹਿਣਗੇ, ਬਿਲਕੁਲ ਤਸੱਲੀ ਵਾਲੇ ਪਸ਼ੂ ਹੋਣਗੇ। ਬਾਕੀ ਆਪਣੀ ਚੁਆਈ ਆ, ਤਸੱਲੀ ਆ, ਉਹ ਘਰ ਵਿਜ਼ਿਟ ਕਰਕੇ ਕਰ ਲਿਆ ਕਰੋ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਤੇ ਗੁਰਜੰਟ ਵੀਰ, ਅੱਜ ਪਸ਼ੂ ਦੋ ਵਿਕਾਊ ਆ, ਇੱਕ ਝੋਟੀ ਆ ਲੈ ਆਂਦੀ ਤੁਸੀਂ ਹਨਾ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ, ਮੋਹਰਾ ਦੇ ਵਿੱਚ ਭਾਜੀ M29 ਦੀ ਝੋਟੀ ਆ।
ਇਹ ਮੋਹਰਾ ਦੇ ਵਿੱਚ ਪੂਰੀ ਪਿਓਰ ਝੋਟੀ ਆ ਗਈ ਹਨਾ?
ਹਾਂਜੀ ਹਾਂਜੀ, ਜੈਡ ਬਲੈਕ ਝੋਟੀ ਆ। ਹਾਂਜੀ।
M29 ਦੀ ਆ। ਤੇ M29 ਦੀ ਝੋਟੀ ਹੈ ਦੋਸਤੋ ਜਿਹੜੀ ਇਹ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਵੀ ਹਵਾਨਾ ਵੇਖੋਗੇ ਦੋਸਤੋ, ਚੱਡਾ ਲੇਵਾ ਪੂਰਾ ਜਿਹੜੀ ਗੱਲਬਾਤ ਆ, ਆ ਕਰੋ ਚੈੱਕ। ਅਡਰ ਕੁਆਲਿਟੀ ਦੀ ਬਹੁਤ ਸੋਹਣੀ ਆ, ਚੰਗੀ ਅਡਰ ਕੁਆਲਿਟੀ ਦੀ ਆ ਤੇ ਤਾਜ਼ੀ ਸੂਈ ਆ। ਕੋਈ ਬਾਡੀ ਬਣਤਰ ਪੂਰਾ ਸਟਰਕਚਰ ਮੈਂ ਤੁਹਾਨੂੰ ਦਿਖਾ ਦਿੰਦਾ। ਉਸ ਤੋਂ ਬਾਅਦ ਆਪਾਂ ਜਾਣਕਾਰੀ ਜਿਹੜੀ ਇਸ ਮੱਝ ਦੇ ਸੰਬੰਧ ਦੇ ਵਿੱਚ, ਝੋਟੀ ਦੇ ਸੰਬੰਧ ਦੇ ਵਿੱਚ ਉਹ ਤੋਂ ਲੈ ਲਾਂਗੇ ਹੋਰ। ਤੇ ਆਹ ਸਿੰਗੀ ਸੁੰਗੀ ਦੇਖੋ ਜੀ, ਠੀਕ ਹੈ। ਫੇਸ ਕੁਆਲਿਟੀ ਬਹੁਤ ਵਧੀਆ ਤੇ ਕੁੰਡੀ ਚੂਰ ਆਪਾਂ ਕਹਿ ਸਕਦੇ ਹਾਂ ਦੋਸਤੋ। ਸਿੰਗ ਸੁੰਗ ਦੀ ਬਣਤਰ ਚੰਗੀ, ਸ਼ਕੀਨੀ ਪੂਰੀ ਹੈ ਝੋਟੀ ਦੇ ਵਿੱਚ। ਤੇ ਗੁਰਜੰਟ ਵੀਰ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹ ਭਾਜੀ 15-16 ਦਿਨ ਹੋ ਗਏ ਆ। ਵੇਖ ਲਓ ਬੱਚਾ ਸਾਹਮਣੇ, ਬੱਚਾ ਵੀ ਕੋਈ ਚੰਗੇ ਸੀਮਨ ਦਾ ਬੱਚਾ ਵਾ ਭਾਜੀ।
ਮੇਲ ਕਾਫ ਆ ਜੀ?
ਹਾਂਜੀ, ਮੇਰੇ ਹਿਸਾਬ
ਥੱਲੇ ਬੱਚਾ ਜਿਹੜਾ ਦੋਸਤੋ ਕੱਟਾ ਹੈ, ਠੀਕ ਹੈ, ਮੇਲ ਕਾਫ ਆ।
ਪੁੱਤ ਇੱਧਰ ਹੋ ਜਾਓ, ਇੱਧਰ ਹੋ ਜਾਓ।
ਤੇ ਅੱਜ 15 ਕੁ ਦਿਨ ਦਾ ਸਮਾਂ ਹੋ ਗਿਆ ਹੋਊਗਾ, ਠੀਕ ਹੈ।
ਹਾਂਜੀ ਹਾਂਜੀ ਭਾਜੀ।
ਤੇ ਗੁਰਜੰਟ ਵੀਰ, ਦੁੱਧ ਵੱਲੋਂ ਕੀ ਡਿਟੇਲ ਆ, ਰਿਕਾਰਡ ਕੀ ਹੈ ਦੁੱਧ ਵੱਲੋਂ ਹੁਣ?
ਭਾਜੀ ਦੁੱਧ ਤੇ 14 ਲੀਟਰ ਚੋ ਕੇ ਆਪਾਂ ਲਈ, ਆਪਾਂ 13 ਲੀਟਰ ਦੀ ਗਾਰੰਟੀ ਨਾਲ ਦਵਾਂਗੇ।
ਹਾਂਜੀ, 13 ਲੀਟਰ ਦੀ
ਹਾਂਜੀ, ਦੋਂਦੀ ਚੌਗੀ ਝੋਟੀ ਆ ਜੀ।
ਦੋਂਦੀ ਚੌਗੀ ਆ।
ਹਾਂਜੀ,
ਪਹਿਲਾ ਸੂਆ ਸੂਈ ਫਿਰ ਹੈ, ਠੀਕ ਆ।
ਪਹਿਲਾ ਸੂਆ ਸੂਈ।
ਪਹਿਲੇ ਸੂਬੇ ਦੇ ਵਿੱਚ ਦੁੱਧ ਦੀ ਜੇਕਰ ਆਪਾਂ ਰਿਕਾਰਡ ਵੇਖੀ ਤਾਂ ਬਹੁਤ ਸੋਹਣਾ ਰਿਕਾਰਡ ਹੈ ਨਾ, 13-14 ਲੀਟਰ ਦੀ ਜਿਹੜੀ ਦੋਸਤੋ ਮਾਲਕਾਂ ਨੇ ਅੱਜ ਦੇ ਸਮੇਂ ਆ।
ਹਾਂਜੀ ਹਾਂਜੀ ਭਾਜੀ।
ਤੇ ਕੁਆਲਿਟੀ ਆ, ਪੂਰੀ ਕੁਆਲਿਟੀ ਆ, ਵੀ ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ, ਬਿਲਕੁਲ ਜੈਡ ਬਲੈਕ ਆ ਜੀ, ਠੀਕ ਆ।
ਪੂਛ ਪਾਛ ਵੇਖੋਗੇ ਤੁਸੀਂ, ਜਿੱਦਾਂ ਹਰਿਆਣੇ ਦੇ ਵਿੱਚ ਆਪਾਂ ਝੋਟੀਆਂ ਮੱਝਾਂ ਦੇਖਦੇ ਹਾਂ ਦੋਸਤੋ, ਉਸ ਤਰ੍ਹਾਂ ਦੀ ਬਿਲਕੁਲ ਜਿਹੜੀ ਝੋਟੀ ਆ, ਨਾਲੇ M29 ਦੀ ਆ। ਤੇ ਇਹ ਗੁਰਜੰਟ ਬਾਈ ਬਿਲਕੁਲ ਸ਼ੋਰ ਆ ਵੀ M29 ਦੀ ਆ।
ਹਾਂਜੀ ਹਾਂਜੀ ਭਾਜੀ, ਸ਼ੋਰ ਹੈ ਜੀ।
ਠੀਕ ਆ, ਜਿੱਥੋਂ ਖਰੀਦੀ ਆ, ਹੋਰ ਵੀ ਮਤਲਬ ਕਿ ਪਸ਼ੂ ਉਹਨਾਂ ਦੇ ਕੋਲੇ ਹੋਣੇ ਆ ਕੋਈ ਚੰਗੇ ਬਰੀਡ ਦੇ।
ਹਾਂਜੀ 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 ਭਾਜੀ।
ਠੀਕ ਆ, ਤੇ ਖੋਲ ਕੇ ਦਿਖਾ ਦਈਏ ਇਹਨੂੰ ਵੀਰਾਂ ਨੂੰ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਆਹ ਦੇਖੋ। ਠੀਕ ਹੈ, ਹਾਂ ਤੋਰ ਦੋ, ਐਨ ਤੋਰ ਦੋ।
ਇੱਧਰ ਨੂੰ ਤੋਰ ਲਗੀ।
ਬਿਲਕੁਲ ਜਿਹੜਾ ਹਾਈਟ ਦੀ ਜੇਕਰ ਦੋਸਤੋ ਗੱਲ ਕਰਾਂ ਤੇ ਨਾ ਬਹੁਤੀ ਵੱਡੀ ਨਾ ਛੋਟੀ, ਮੀਡੀਅਮ ਹਾਈਟ ਦੇ ਵਿੱਚ ਆ। ਵੱਡੀਆਂ ਝੋਟੀਆਂ ਦੇ ਵਿੱਚ ਵੀ ਆਪਾਂ ਗਿਣਤੀ ਕਰ ਸਕਦੇ ਹਾਂ ਵੀ ਕੱਦ ਕਾਠ ਵੱਲੋਂ ਕੋਈ ਬਾਹਲੀ ਛੋਟੀ ਨਹੀਂ ਹੈਗੀ ਗੀ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ ਤੇ ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ ਜੀ। ਠੀਕ ਆ ਜੀ, ਐਕਸਟਰਾ ਆਰਡੀਨਰੀ ਆਰਡਰ ਕੁਆਲਿਟੀ ਆ। 13-14 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਦੋਸਤੋ ਇਸ ਝੋਟੀ ਦੇ ਬਿਲਕੁਲ ਕੋਲ ਆ ਜੀ, 13 ਤੋਂ 14 ਲੀਟਰ। ਠੀਕ ਹੈ, ਫਸਟ ਬਿਆੰਤ ਵਿਆਈ ਹੈ ਦੋਸਤੋ। ਠੀਕ ਹੈ, ਫਸਟ ਬਿਆੰਤ ਵਿਆਈ ਹੈ, 15 दिन हो गए ब्याई को। नीचे बच्चा है जो दोस्तों वो मेल काफ है, नीचे इसके कटड़ा है। M29 मुर्रा की M29 सीमन की बच्ची है दोस्तों। ये झोटी जो है M29, इसके फादर का जो दोस्तों रिकॉर्ड देखें तो M29 की ये बच्ची है। एकदम शानदार क्वालिटी है दोस्तों, अडर क्वालिटी एकदम शानदार। ਅੱਛਾ ਗੁਰਜੰਟ ਭਾਈ, ਚਵਾਈ ਦੱਸਤੀ 13-14 ਲੀਟਰ ਦੀ ਹੈ।
ਹਾਂਜੀ ਹਾਂਜੀ ਭਾਜੀ।
ਕੋਈ ਵੀਰ ਖੁੱਲੀ 2 ਟਾਈਮ 3 ਟਾਈਮ ਡੰਗ ਚਵਾਈ ਕਰੇ
ਜਿੰਨਾ ਟਾਈਮ ਭਾਜੀ ਮਰਜ਼ੀ ਚ ਹੋਵੇ, ਆਪ ਤਸੱਲੀ ਕਰੇ ਇੱਕ ਨਾ ਜੀ ਆਪਦੀ ਜਿਹੜਾ ਵੀਰ।
ਬਿਲਕੁਲ। ਤੇ ਚਵਾਈ ਚੁਈ ਸੋਹਣੀ ਲੱਗੀ ਆ,
ਬਿਲਕੁਲ ਬਿਲਕੁਲ ਸਹੀ ਭਾਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ।
ਬਰਾਬਰ ਚੰਗਾ ਮੋਟਾ ਹੋਵੇਗਾ।
ਹਾਂਜੀ ਹਾਂਜੀ।
ਤੇ ਗੁਰਜੰਟ ਵੀਰ ਲੈਣ ਦੇਣ ਦਾ ਕਿੱਥੋਂ ਕੁ ਰੱਖ ਰੱਖਿਆ ਅੱਜ, ਕੀ ਡਿਮਾਂਡ ਕੀ ਕਰਦੇ ਆ?
ਭਾਜੀ ਮੁੱਲ ਕਰਦੇ ਜੇ 1.25, 1.20 ਦੀ ਦੇ ਦਿਆਂਗੇ।
ਹਾਂਜੀ,
ਹਾਂ ਨਾ।
1.20 ਦੀ।
ਹਾਂਜੀ।
ਠੀਕ ਹੈ ਭਰਾ, 1.20 ਦੀ ਜਿਹੜੀ ਦੋਸਤੋ ਹਾਂ ਨਾ ਵੀਰਾਂ ਦਾ ਦੇ ਦਾਂਗੇ। 1.25 ਲੱਖ ਜਿਹੜਾ ਮੁੱਲ ਹੈਗਾ ਇਸ ਝੋਟੀ ਦਾ। ਤੇ ਕੁਆਲਿਟੀ ਬਹੁਤ ਖੂਬਸੂਰਤ ਆ। ਮੈਂ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੇ ਪਾਸੇ ਬਿਲਕੁਲ ਨੇੜੇ ਤੋਂ ਨਜ਼ਦੀਕ ਤੋਂ ਜਿਹੜਾ ਦੋਸਤੋ ਥਣ ਦਿਖਾ ਦਿੰਦਾ। ਆਹ ਦੇਖੋ, ਠੀਕ ਹੈ, ਠੀਕ ਹੈ ਗੁਰਜੰਟ ਭਾਈ, ਇਹ ਤਾਂ ਝੋਟੀ ਹੋ ਗਈ ਸੀ ਆਪਣੇ ਕੋਲ, ਤੇ ਇਸ ਤੋਂ ਬਾਅਦ ਇੱਕ ਵੈੜ ਵੀ ਵਿਕਾਊ ਆ ਜੀ, ਸਾਹੀਵਾਲ ਆ ਗਈ ਆ।
ਹਾਂਜੀ ਹਾਂਜੀ ਭਾਜੀ। ਆ ਵੈੜ ਆ ਜੀ ਭਾਜੀ ਸਾਹੀਵਾਲ ਚ। ਹਾਂਜੀ।
ਠੀਕ ਆ, ਇਹਦਾ ਕੀ ਰਿਕਾਰਡ ਆ ਹੁਣ? ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਭਾਜੀ ਸੂਈ ਨੂੰ 25-30 ਦਿਨ ਹੋ ਗਏ ਜੀ, ਜਿਹੜੀ ਆਪਾਂ ਗੱਲ ਝੂਠ ਨਹੀਂ ਕੋਈ ਕਰਨੀ।
ਹਾਂਜੀ
ਤੇ ਇਹਦਾ ਨਾ ਬੱਚਾ ਮਤਲਬ ਮਰ ਗਿਆ ਵਾ।
ਹਾਂਜੀ,
ਬੱਚੇ ਦਾ ਜੇ ਕੋਈ ਵੀਰ ਦਾ ਆਪਣਾ ਸੌਦਾ ਵੀ ਹੁੰਦਾ, ਆਪਾਂ ਵਿਦ ਪ੍ਰੂਫ ਦੇਵਾਂਗੇ ਬੱਚੇ ਦਾ ਵੀ ਤਾਜ਼ੀ ਸੂਈ ਆ।
ਤਾਜ਼ੀ ਸੂਈ ਆ।
ਹਾਂਜੀ।
ਬੱਚੇ ਮਰੇ ਨੂੰ ਇਹ ਕਿੰਨੇ ਕੁ ਦਿਨ ਹੋ ਗਏ ਆ? ਮਹੀਨੇ ਕੁ ਦੀ ਸੂਈ ਆ,
ਇਹ ਭਾਜੀ ਬੱਚੇ ਮਰੇ ਨੂੰ ਹੋ ਗਏ ਜੀ 10 ਤੋਂ 15 ਦਿਨ।
10 ਤੋਂ 15 ਦਿਨ।
ਹਾਂਜੀ।
ਤੇ ਕੋਈ ਉਦੋਂ ਦੀ ਵੀਡੀਓ ਬੱਚੇ ਵਾਲੀ ਹੋਊਗੀ ਹੈਗੀ, ਰਿਕਾਰਡ ਹੋਊਗਾ ਕੁਛ ਨਾ ਕੁਛ।
ਹਾਂਜੀ ਹਾਂਜੀ ਹੈਗੀ ਭਾਜੀ। ਹਾਂਜੀ ਹਾਂਜੀ।
ਠੀਕ ਆ, ਚਲੋ ਬਾਕੀ ਦੋਸਤੋ ਅਚਨਚੇਤ ਜਾਂ ਅਚਾਨਕ ਆਪਾਂ ਕਹਿ ਲਈਏ ਵੀ ਕਿਸੇ ਕਟੜੂ ਬਛੜੂ ਦਾ ਮਰ ਜਾਣਾ, ਉਹ ਪੋਸੀਬਲ ਵੀ ਹੈਗਾ, ਕੋਈ ਵੱਧ ਘੱਟ ਜਿਹੜਾ ਦੋਸਤੋ ਕਿਸੇ ਵੀ ਕਾਰਨ ਰਿਹਾ ਹੋਵੇ, ਕੋਈ ਕਾਰਨ ਕੋਈ ਵੀ ਰਿਹਾ ਸਕਦਾ, ਬਿਮਾਰੀ ਸ਼ਮਾਰੀ ਦਾ ਕਾਰਨ। ਤੇ ਆਹ ਵੈੜ ਜਿਹੜੀ ਵਿਕਾਊ ਆ ਵੀਰ ਦੇ ਕੋਲ, ਸਾਹੀਵਾਲ ਰੰਗ ਦੇ ਵਿੱਚ ਆ ਦੋਸਤੋ, ਲੰਬੇ ਧੁੰਨ ਵਾਲੀ ਆ। ਠੀਕ ਆ, ਲੰਬੇ ਧੁੰਨ ਵਾਲੀ ਵੈੜ ਆ। ਤੇ ਸੂਆ ਵੀਰ ਦੂਜਾ ਸੂਈ ਹੈ?
ਦੂਜਾ ਭਾਜੀ।
ਦੂਜਾ। ਹੁਣ ਕਿੰਨਾ ਕੁ ਮਿਲਕ ਹੈਗਾ ਜੀ ਮਹੀਨੇ ਕੁ ਦੀ ਸੂਈ ਦੇ ਥੱਲੇ ਹੁਣ?
ਭਾਜੀ ਮਿਲਕ ਹੈਗਾ ਜੇ ਉੱਦਾਂ 11 ਕਿਲੋ, 10 ਕਿਲੋ ਦੀ ਆਪਣੀ ਗਰੰਟੀ ਆ।
10 ਕਿਲੋ ਦੀ।
ਹਾਂਜੀ, ਤੇ ਬਾਕੀ ਫੈਂਟ ਵੀ 7 ਤੋਂ ਤਾਂ ਜੀ।
ਠੀਕ ਹੈ ਜੀ, ਮਤਲਬ ਹੁਣ 10 ਕਿਲੋ ਬਿਲਕੁਲ ਨੈਟ ਚਵਾ ਦਾਂਗੇ ਆਪਾਂ, ਤੇ 7 ਤੋਂ ਉੱਪਰ ਜਿਹੜੀ ਫੈਂਟ ਆ ਰਹੀ ਹੈ।
ਹਾਂਜੀ। ਨੈਟ ਜੀ। ਹਾਂਜੀ ਹਾਂਜੀ। ਕੋਈ ਵੀਰ ਇਹ ਨਹੀਂ ਆ ਵੀ ਗੱਪਾਂ ਵਾਲੀ ਗੱਲ, ਮੈਨੂੰ WhatsApp 'ਤੇ ਪਰਚੀ ਮੈਂ ਤੁਹਾਨੂੰ ਸੈਂਡ ਕਰ ਸਕਦਾ ਵਾਂ ਫੈਂਡ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜੇ ਕੋਈ ਵੀਰ ਆਖੇ ਨਾ, ਮੈਂ ਫੈਂਡ ਵਾਲੀ ਪਰਚੀ WhatsApp ਕਰ ਦੂੰ।
ਮੱਝਾਂ ਦੇ ਵਿੱਚ ਦੁੱਧ ਲੱਗ ਰਿਹਾ ਫਿਰ ਇਹਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਦੁੱਧ ਬਿਲਕੁਲ ਜਿਹੜਾ ਦੋਸਤੋ ਸੰਘਣਾ ਹੁੰਦਾ ਹੈ, ਚੰਗੀ ਗੁਣਵੱਤਾ ਵਾਲਾ ਦੁੱਧ ਹੁੰਦਾ ਹੈ। ਜਿੱਦਾਂ ਆਪਾਂ ਮੱਝਾਂ ਦਾ ਦੁੱਧ ਦੇਖਦੇ ਹਾਂ ਕਾਫੀ ਸੰਘਣਾ, ਜੇਕਰ 7 ਫੈਟ ਦੀ ਗੱਲ ਕਰ ਲਈਏ ਤਾਂ ਦੁੱਧ ਦੀ ਜਿਹੜੀ ਕੁਆਲਿਟੀ ਹੈ ਜੀ ਦੋਸਤੋ ਕਾਫੀ ਚੰਗੀ ਆ ਜਾਂਦੀ ਹੈ। ਤੇ ਸਾਹੀਵਾਲ ਅੰਗ ਦੇ ਵਿੱਚ ਇਹ ਵੈੜ ਜਿਹੜੀ ਵਿਕਾਊ ਆ। ਆ ਬਹਿਣੀ ਵਾਲੇ ਪਾਸੇ ਤੁਸੀਂ ਆ ਥਣ ਲੇਵਾ ਜਿਹੜਾ ਚੈੱਕ ਕਰ ਸਕਦੇ ਹੋ। ਠੀਕ ਹੈ ਗੁਰਜੰਟ ਭਾਈ, ਖੋਲੋ ਦਿਖਾਈਏ।
ਹਾਂਜੀ।
ਠੀਕ ਆ ਗੁਰਜੰਟ ਵੀਰੇ, ਕੀ ਡਿਮਾਂਡ ਫਿਰ ਇਸ ਵੈੜ ਦੀ?
ਭਾਜੀ ਮੁੱਲ ਕਰਨ ਨੂੰ 35,000 ਕਰਦੇ ਆ, 32,000 ਦੀ ਯੈਸ ਨੋ ਭਾਜੀ।
ਹਾਂਜੀ, 32,000 ਦੀ।
ਹਾਂਜੀ।
ਠੀਕ ਆ।
ਤੇ ਹਾਂਜੀ ਹਾਂਜੀ, 10 ਲੀਟਰ ਭਾਜੀ।
ਦੁੱਧ 10 ਲੀਟਰ। ਹਾਂਜੀ
ਇੱਕ ਆਪਾਂ ਵੈੜ ਲਈ ਵੀ ਆ, ਉਹ ਸਵੇਰੇ ਆਊਗੀ।
ਹਾਂਜੀ ਹਾਂਜੀ। ਕੀ ਡਿਟੇਲ ਆ ਜੀ ਉਹਦੀ?
ਉਹ ਭਾਜੀ ਸ਼ਾਹੀ ਵਾਲ ਵੈੜ ਆ ਭਾਜੀ, ਉਹ ਮਤਲਬ ਸੂਈ ਦਾ ਨਹੀਂ ਆਪਾਂ ਨੂੰ ਪੱਕਾ ਕਨਫਰਮ, ਤੋਕੜ ਵੈੜ ਆ।
ਤੋਕੜ ਆ ਜੀ।
ਹਾਂਜੀ।
ਤੋਕੜ ਗੱਭਣਾ ਜਾਂ ਇਕੱਲੀ ਤੋਕੜ ਹੀ ਆ ਜੀ?
ਨਹੀਂ, ਤੋਕੜ ਕੱਲੀ ਮਤਲਬ ਭਾਜੀ, ਜਦੋਂ ਆਪਣਾ ਸੌਦਾ ਆ ਉਦੋਂ ਬੋਲੀ ਸੀ ਮਤਲਬ।
ਹਾਂਜੀ ਹਾਂਜੀ।
ਤੇ ਜਿਹੜਾ ਵੀਰ ਭਰਾ ਟੀਕਾ ਭਰਾਉਣਾ ਭਰਾ ਸਕਦਾ ਜੀ।
ਉਹ ਆ ਰਹੀ ਕੱਲ੍ਹ ਹੀ ਆ ਜਾਏਗੀ।
ਕੱਲ੍ਹ ਆ ਜਾਊਗੀ ਭਾਜੀ।
ਕਿੰਨਾ ਕੁ ਮਿਲਕ ਥੱਲੇ ਦੱਸਿਆ ਜੀ?
ਭਾਜੀ 3 ਲੀਟਰ ਦੁੱਧ ਜੀ ਉਹਦੇ ਥੱਲੇ।
3 ਲੀਟਰ ਹੀ ਆ।
ਹਾਂਜੀ।
ਤੇ ਰੇਟ ਉਹਦਾ ਕਿੰਨਾ ਕੁ ਸੀਗਾ ਜੀ?
ਰੇਟ ਭਾਜੀ 5000 ਕਰਦੇ ਆ, 4000 ਦੀ ਦੇ ਦਿਆਂਗੇ।
ਠੀਕ ਆ ਜੀ, 5000 ਕਰਦੇ 4000 ਦੀ।
ਹਾਂਜੀ
ਠੀਕ ਆ।
ਹਾਂਜੀ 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 ਭਾਜੀ।
3 ਕੁ ਲੀਟਰ ਹੈਗਾ, ਉਹ ਚਾਹ ਪਾਣੀ ਬਣਨ ਵਾਲਾ ਕੰਮ ਹੀ ਹੈ ਨਾ, 3 ਕੁ ਲੀਟਰ।
ਹਾਂਜੀ ਹਾਂਜੀ ਭਾਜੀ।
ਤੇ ਅੱਗੇ ਮਤਲਬ ਹੀਟ ਦੇ ਵਿੱਚ ਉਹਨਾਂ ਨੇ ਟੀਕਾ ਟੂਕਾ AI ਕਰਵਾਈ ਨਹੀਂ ਅੱਗੋਂ ਕਿਸੇ ਘਰੇ ਨੇ?
ਨਹੀਂ ਭਾਜੀ, ਮਤਲਬ ਉਹ ਆਂਦੇ ਵੀ ਤੁਸੀਂ ਆਪੇ ਕਰਵਾ ਲਿਓ।
ਅੱਛਾ ਜੀ, ਚਲੋ ਕੋਈ ਗੱਲ ਨਹੀਂ ਬਾਈ।
ਹਾਂਜੀ।
ਇਹ ਜਿਹੜਾ ਦੋਸਤੋ ਧਿਆਨ ਦੇ ਵਿੱਚ ਤੁਸੀਂ ਰੱਖ ਲਿਓ, ਠੀਕ ਆ। ਬਿਲਕੁਲ ਛੋਟੇ ਜਿਹੇ ਭਾਅ ਵਾਲੀ ਆ ਵੈੜ, ਕੋਈ 3 ਤੋਂ 3.5 3 ਕੁ ਲੀਟਰ ਜਿਹੜਾ ਦੁੱਧ ਆ ਉਹਦੇ ਕੋਲ ਹੈਗਾ। ਉਹ ਵੀਰਾਂ ਦਾ ਵੀ ਕੱਲ੍ਹ ਨੂੰ ਆਪਾਂ ਲਿਆਵਾਂਗੇ, ਇੱਕ ਵੇਰਵਾ ਪਾਇਆ ਵੀ ਜੇ ਕਿਸੇ ਵੀਰ ਨੇ ਉਹ ਵੈੜ ਕੋਈ 5-4000 5000 ਰੁਪਇਆ ਇੱਕ ਤੁਸੀਂ ਲਾਉਣਾ, ਵੈਸੇ ਵੀ ਇੱਕ ਲੋੜ ਹੁੰਦੀ, ਗਰਜ ਹੁੰਦੀ ਹੈ ਦੋਸਤੋ ਹੈ ਨਾ, ਕੋਈ ਵੀਰ 5 ਲਾ ਸਕਦਾ, ਕੋਈ 50, ਤੇ ਉਹ ਹਿਸਾਬ ਨਾਲ ਤੁਸੀਂ ਉਹ ਵੈੜ ਵੀ ਖਰੀਦ ਸਕਦੇ। ਹਾਂਜੀ ਗੁਰਜੰਟ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਸ਼ੇਅਰ ਕਰੀਏ ਜੀ।
ਭਾਜੀ ਆਪਣਾ ਨੰਬਰ ਹੈਗਾ 8699279963।
ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਓਨਰ ਦੇ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਗੁਰਜੰਟ ਦੇ ਨਾਲ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।